ਖਹੇ ਜਿਹੜੇ ਨਾਲ ਐ ਰਿਕਾਰਡ ਮੁੱਢ ਤੋਂ ਈ ਨੀ ਉਹਨਾਂ ਮੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਇਆ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਜੀ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਵੀਰ ਆਪਣੇ ਕੋਲੇ ਬਹੁਤ ਅਲੱਗ-ਅਲੱਗ ਟਰੈਕਟਰ, ਇੱਕ ਹਲ, ਤੂੜੀ ਵਾਲੀ ਮਸ਼ੀਨ, ਗੱਡੀ ਤੇ ਫਾਰਮਟਰੈਕ ਸੱਠ ਜੀ, ਟਰਾਲੀ, ਵੱਖ-ਵੱਖ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਜੀ। ਤੇ ਆਸ ਕਰਦੇ ਹਾਂ ਤੁਹਾਨੂੰ ਵੀਡੀਓ ਬਹੁਤ ਹੀ ਪਸੰਦ ਆਊਗੀ ਜੀ। ਸਭ ਤੋਂ ਪਹਿਲਾਂ ਜਿਹੜਾ ਤੁਸੀਂ ਟਰੈਕਟਰ ਦੇਖ ਰਹੇ ਹੋ ਵੀਰ ਜੀ, ਮੈਸੀ ਦੋ ਸੌ ਇਕਤਾਲੀ ਟਰੈਕਟਰ ਹੈ ਵੀਰ, ਮੈਸੀ ਦੋ ਸੌ ਇਕਤਾਲੀ ਡੀ I, ਦੋ ਹਜ਼ਾਰ ਚੌਦਾਂ ਮਾਡਲ ਹੈ ਵੀਰ ਜੀ। ਤੇ ਕਿਸਾਨ ਵੀਰ ਨੇ ਇਹਦਾ ਰੇਟ ਜਿਹੜਾ ਮੰਗਿਆ ਜੀ, ਉਹ ਮੰਗਿਆ ਢਾਈ ਲੱਖ ਰੁਪਏ ਜੀ। ਤੇ ਕੰਡੀਸ਼ਨ ਤੁਹਾਡੇ ਸਾਹਮਣੇ ਜੀ ਟਰੈਕਟਰ ਦੀ। ਗੰਗਾਨਗਰ ਵੀਰ ਦਾ ਏਰੀਆ ਜੀ ਤੇ ਪਚਵੰਜਾ ਪਰਸੈਂਟ ਟਰੈਕਟਰ ਦੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ, ਅੱਧੇ ਕੁ ਟਾਇਰ ਪਏ ਨੇ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ। ਇਹਨਾਂ ਦਾ ਨੰਬਰ ਹੈਗਾ ਜੀ ਚੁਰਾਨਵੇਂ ਛੇ ਸੌ ਤਰਵੰਜਾ ਤੇ ਵੀਹ ਅੱਠ ਸੌ ਅਠਤਾਲੀ, ਚੁਰਾਨਵੇਂ ਛੇ ਸੌ ਤਰਵੰਜਾ ਵੀਹ ਅੱਠ ਸੌ ਅਠਤਾਲੀ ਕਿਸਾਨ ਵੀਰ ਦਾ ਨੰਬਰ ਹੈ ਜੀ, ਜਿਹਦੇ ਤੁਸੀਂ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਕਾਗਜ਼ ਵਗੈਰਾ ਸਭ ਕੁਝ ਓਕੇ ਨੇ ਵੀਰ ਜੀ। ਕੰਡੀਸ਼ਨ ਪੱਖੋਂ ਵੀ ਟਰੈਕਟਰ ਬਹੁਤ ਸੋਹਣੀ ਕੰਡੀਸ਼ਨ ਦਾ ਪਿਆ ਹੈਗਾ ਜੀ। ਤੇ ਜੇਕਰ ਤੁਹਾਨੂੰ ਸਾਡੇ ਚੈਨਲ ਦੇ ਮੈਸੇਜ ਮਿਲਦੇ ਆ ਜਦੋਂ ਅਸੀਂ ਵੀਡੀਓ ਪਾਉਂਦੇ ਹਾਂ ਤੇ ਬਹੁਤ ਹੀ ਚੰਗੀ ਗੱਲ ਹੈ। ਜੇਕਰ ਵੀਰਾਂ ਨੂੰ ਸਾਡੇ ਚੈਨਲ ਦੇ ਨੋਟੀਫਿਕੇਸ਼ਨ ਨਹੀਂ ਮਿਲਦੇ ਮੈਸੇਜ ਜਦੋਂ ਅਸੀਂ ਵੀਡੀਓ ਪਾਉਂਦੇ ਹਾਂ, ਤਾਂ ਸਾਡੇ ਚੈਨਲ ਦੇ ਮੈਸੇਜ ਟਾਈਮ ਸਿਰ ਪਾਉਣ ਦੇ ਲਈ ਵੀਰ ਥੱਲੇ ਇੱਕ ਲਾਲ ਰੰਗ ਦਾ ਬਟਨ ਹੋਊਗਾ, ਉਹਨੂੰ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਨਾਲ ਹੀ ਇੱਕ ਘੰਟੀ ਦਾ ਬਟਨ ਆਊਗਾ ਜੀ, ਉਹਨੂੰ ਦੱਬ ਲਿਓ। ਉਦੋਂ ਬਾਅਦ ਵੀਰ ਅਸੀਂ ਜਿਹੜੀ ਵੀ ਵੀਡੀਓ ਪਾਵਾਂਗੇ ਤੇ ਪਾਉਣ ਸਾਰ ਹੀ ਤੁਹਾਡੇ ਕੋਲੇ ਤੁਹਾਡੇ ਮੋਬਾਇਲ ਦੇ ਉੱਤੇ ਇੱਕ ਮੈਸੇਜ ਚਲਿਆ ਜਾਇਆ ਕਰੂਗਾ ਕਿ ਅਸੀਂ ਵੀਡੀਓ ਪਾ ਦਿੱਤੀ ਹੈਗੀ ਹੈ। ਤੇ ਤੁਸੀਂ ਸਾਰੀਆਂ ਵੀਡੀਓ ਤੁਹਾਡੇ ਕੋਲ ਟਾਈਮ ਸਿਰ ਪਹੁੰਚਣਗੀਆਂ ਵੀਰ, ਸਾਰੀਆਂ ਵੀਡੀਓ ਤੁਸੀਂ ਦੇਖ ਸਕੋਗੇ। ਤੇ ਵੱਖ-ਵੱਖ ਤਰ੍ਹਾਂ ਦੇ ਸੰਦ ਅਸੀਂ ਡੇਲੀ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਅੱਗੇ ਵੀਰ ਜੀ ਕੇ ਐਸ ਗਰੁੱਪ ਵਾਲਿਆਂ ਦੀ ਜਿਹੜੀ ਇਹ ਤੂੜੀ ਵਾਲੀ ਮਸ਼ੀਨ ਦੇਖ ਰਹੇ ਹੋ ਵੀਰ ਜੀ ਤੁਸੀਂ, ਦੋ ਹਜ਼ਾਰ ਤੇ ਦਸ ਮਾਡਲ ਇਹ ਮਸ਼ੀਨ ਹੈ ਵੀਰ। ਤੂੜੀ ਵਾਲਾ ਰੀਪਰ ਵੀ ਕਹਿੰਦੇ ਨੇ ਜੀ। ਕੇ ਐਸ ਏ ਸੱਤ ਸੌ ਛਪੰਜਾ ਡੀ ਵੀ ਡੀਲੈਕਸ ਐਡੀਸ਼ਨ ਵੀਰ ਜੀ, ਟੌਪ ਐਡੀਸ਼ਨ ਵਾਲੀ ਇਹ ਤੂੜੀ ਵਾਲੀ ਮਸ਼ੀਨ ਹੈ ਵੀਰ। ਓਲਡ ਮਾਡਲ ਯਾਨੀ ਕਿ ਦੋ ਹਜ਼ਾਰ ਤੇ ਦਸ ਮਾਡਲ ਇਹ ਵੀਰ ਕੰਬਾਈਨ ਆ। ਬਿਆਸੀ ਹਜ਼ਾਰ ਵੀਰ ਨੇ ਇਹਦਾ ਪ੍ਰਾਈਸ ਮੰਗਿਆ ਜੀ ਤੇ ਚਾਲੂ ਕੰਡੀਸ਼ਨ 'ਚ ਹੈ ਵੀਰ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ। ਨਾਭਾ ਵੀਰ ਨੇ ਆਪਦਾ ਏਰੀਆ ਦੱਸਿਆ ਜੀ ਤੇ ਚਾਲੀ ਕੁ ਪੈਸੇ ਇਹਦੇ ਟਾਇਰ ਪਏ ਨੇ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਪਚਾਨਵੇਂ ਨੌ ਸੌ ਪੱਚੀ ਤੇ ਪਚਾਸੀ ਅੱਠ ਸੌ ਚੌਦਾਂ, ਪਚਾਨਵੇਂ ਨੌ ਸੌ ਪੱਚੀ ਜੀ, ਪਚਾਸੀ ਅੱਠ ਸੌ ਚੌਦਾਂ ਕਿਸਾਨ ਵੀਰ ਦਾ ਨੰਬਰ ਹੈ ਜੀ, ਜਿਹਤੇ ਤੁਸੀਂ ਫੋਨ ਕਰਕੇ ਤੇ ਇਹ ਤੂੜੀ ਵਾਲਾ ਰੀਪਰ ਹੈ ਜਿਹੜਾ ਤੁਸੀਂ ਖਰੀਦ ਸਕਦੇ ਹੋ ਜੀ। ਕੇ ਐਸ ਏ ਸੱਤ ਸੌ ਛਪੰਜਾ ਡੀ ਵੀ ਤੂੜੀ ਵਾਲਾ ਰੀਪਰ ਹੈ ਜੀ ਇਹ, ਦੋ ਹਜ਼ਾਰ ਤੇ ਦਸ ਕੁ ਮਾਡਲ ਤੇ ਬਿਆਸੀ ਹਜ਼ਾਰ ਰੁਪਈਆ ਵੀਰ ਜੀ ਪ੍ਰਾਈਜ਼ ਮੰਗਿਆ ਵੀਰ ਨੇ। ਤੇ ਇਹ ਵੀਰ ਲਾਸਟ ਪ੍ਰਾਈਜ਼ ਨਹੀਂ ਹੁੰਦਾ, ਰੇਟ ਉੱਪਰ ਨੀਚੇ ਹੁੰਦਾ ਰਹਿੰਦਾ। ਤੇ ਤੁਸੀਂ ਮੌਕੇ 'ਤੇ ਵੀਰ ਨਾਲ ਗੱਲ ਕਰਕੇ ਆਪਦੇ ਰੇਟ ਹੈ ਜਿਹੜਾ ਉਹ ਮੁਕਾ ਸਕਦੇ ਹੋ। ਤੇ ਅੱਧੇ ਕੁ ਟਾਇਰ ਪਏ ਨੇ ਵੀਰ, ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਅਗਲਾ ਜਿਹੜਾ ਵੀਰ ਤੁਸੀਂ ਇਹ ਟਰਾਲੀ ਦੇਖ ਰਹੇ ਹੋ ਵੀਰ ਜੀ, ਤੇ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਵੀਰ, ਅਲੱਗ-ਅਲੱਗ ਤਰ੍ਹਾਂ ਦੀਆਂ ਵੀਰ ਫੋਟੋਆਂ ਭੇਜਦੇ ਨੇ। ਤੇ ਟਰਾਲੀ ਹੈ ਵੀਰ ਜੀ ਇਹ ਦਸ ਸਾਢੇ ਛੇ ਦੀ ਟਰਾਲੀ ਹੈ, ਦਸ ਫੁੱਟ ਲੰਮੀ ਹੈ ਵੀਰ ਜੀ, ਸਾਢੇ ਛੇ ਫੁੱਟ ਚੌੜੀ ਹੈ ਤੇ ਪੱਖੋਂ ਕੈਂਚੀ ਵਾਲਿਆਂ ਦੀ ਬਣੀ ਹੋਈ ਵੀਰ ਇਹ, ਤੇ ਓਲਡ ਮਾਡਲ ਦੀ ਟਰਾਲੀ ਹੈ ਵੀਰ ਜੀ। ਪੰਤਾਲੀ ਹਜ਼ਾਰ ਰੁਪਈਆ ਵੀਰ ਨੇ ਦਾ ਰੇਟ ਰੱਖਿਆ ਜੀ, ਡਿਮਾਂਡ ਹੈ ਵੀਰ ਦੀ। ਤਪਾ ਵੀਰ ਦਾ ਏਰੀਆ ਜੀ, ਪੈਂਤੀ ਕੁ ਪੈਸੇ ਟਾਇਰ ਪਏ ਨੇ, ਬੇਦਾਗ ਟਾਇਰ ਨੇ ਵੀਰ ਜੀ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਛਿਹੱਤਰ ਦੋ ਸੌ ਉਣਾਹਠ ਜੀ ਤਿਹੱਤਰ ਦੋ ਸੌ ਛੱਬੀ, ਛਿਹੱਤਰ ਦੋ ਸੌ ਉਣਾਹਠ ਜੀ ਤਿਹੱਤਰ ਦੋ ਸੌ ਛੱਬੀ ਕਿਸਾਨ ਵੀਰ ਦਾ ਨੰਬਰ ਹੈ ਜੀ, ਜਿਹਤੇ ਤੁਸੀਂ ਫੋਨ ਕਰਕੇ ਇਹ ਟਰਾਲੀ ਹੈ ਜਿਹੜੀ ਖਰੀਦ ਸਕਦੇ ਹੋ ਜੀ। ਇਹ ਸਾਢੇ ਦਸ ਫੁੱਟ ਲੰਮੀ ਤੇ ਛੇ ਫੁੱਟ ਚੌੜੀ ਤੇ ਪੁਰਾਣੇ ਮਾਡਲ ਦੀ ਟਰਾਲੀ, ਪੰਤਾਲੀ ਹਜ਼ਾਰ ਰੁਪਈਆ ਵੀ ਇਹਦਾ ਰੇਟ ਰੱਖਿਆ ਵੀਰ ਨੇ, ਤੇ ਤਪਾ ਵੀਰ ਦਾ ਏਰੀਆ ਤੇ ਪੈਂਤੀ ਕੁ ਪੈਸੇ ਇਹਦੇ ਵੀਰ ਜੀ ਟਾਇਰ ਪਏ ਨੇ। ਚਲਦੀ ਚਲਦੀ ਵੀਡੀਓ ਨੂੰ ਵੀਰ ਜੀ ਸਾਰੇ ਵੀਰ ਸ਼ੇਅਰ ਕਰ ਦੇਣ ਤਾਂ ਕਿ ਹੋਰ ਵੀ ਕਿਸਾਨ ਭਰਾ ਆਪਣੇ ਚੈਨਲ ਨਾਲ ਜੁੜ ਸਕਣ ਤੇ ਉਹ ਵੀ ਫਾਇਦਾ ਚੱਕ ਸਕਣ ਵੀਰ ਇਸ ਦੇ ਟਰੈਕਟਰ ਮੰਡੀ ਚੈਨਲ ਦਾ ਜੀ। ਤੇ ਥੱਲੇ ਇੱਕ ਤੀਰ ਦਾ ਬਟਨ ਹੋਊਗਾ ਵੀਰ, ਉਹਨੂੰ ਦੱਬ ਕੇ ਤੁਸੀਂ ਸਾਡੀਆਂ ਜਿਹੜੀਆਂ ਵੀਡੀਓ ਨੇ ਇਹ ਫੇਸਬੁੱਕ ਤੇ ਵਟਸਐਪ ਗਰੁੱਪਾਂ 'ਚ ਸ਼ੇਅਰ ਕਰ ਸਕਦੇ ਹੋ। ਇਹਦੇ ਨਾਲ ਆਪਣੀਆਂ ਵੀਡੀਓ ਵੀਰ ਜੀ ਹੋਰ ਕਿਸਾਨਾਂ ਭਰਾਵਾਂ ਤੱਕ ਵੀ ਜਾਣਗੀਆਂ ਤੇ ਜੇਕਰ ਉਹਨਾਂ ਨੇ ਕੋਈ ਸੰਦ ਲੈਣਾ ਹੈ ਤਾਂ ਉਹਨਾਂ ਦੀ ਵੀ ਹੈਲਪ ਹੋ ਜੂਗੀ। ਜੇਕਰ ਕੋਈ ਉਹਨਾਂ ਨੇ ਸੰਦ ਵੇਚਣਾ ਤਾਂ ਵੀਰ ਉਹ ਘਰ ਬੈਠੇ ਹੀ ਆਪਦਾ ਕੋਈ ਸੰਦ ਸੇਲ ਕਰਨ ਪਾਉਣਗੇ ਜੀ, ਬਹੁਤ ਹੀ ਸੌਖੇ ਤਰੀਕੇ ਨਾਲ। ਤੇ ਅੱਗੇ ਜਿਹੜਾ ਵੀਰ ਤੁਸੀਂ ਟਰੈਕਟਰ ਦੇਖ ਰਹੇ ਹੋ ਇਹ ਹੈਗਾ ਜੀ ਫਾਰਮਟਰੈਕ ਸੱਠ E P I model ਵੀਰ ਜੀ, ਇਹ ਦੋ ਹਜ਼ਾਰ ਤੇਰਾਂ ਮਾਡਲ ਹੈ। ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦੀ ਡਿਮਾਂਡ ਹੈ ਵੀਰ ਦੀ। ਏਰੀਆ ਵੀਰ ਤੁਸੀਂ ਫੋਨ ਦੇ ਉੱਪਰ ਕਨਫਰਮ ਕਰ ਸਕਦੇ ਹੋ। ਤੇ ਪੈਂਹਠ ਪੈਸੇ ਟਾਇਰ ਪਏ ਨੇ ਵੀਰ ਜੀ, ਸੱਠ ਪੈਂਹਠ ਪੈਸੇ ਅਗਲੇ ਟਾਇਰ ਨੇ। ਤੇ ਇਹ ਜਿਹੜੀ ਆਪਣੀ ਵੀਡੀਓ ਦੇ ਵਿੱਚ ਟਾਇਰਾਂ ਦੀ ਕੰਡੀਸ਼ਨ ਦੱਸੀ ਜਾਂਦੀ ਵੀਰ, ਇਹ ਪਿਛਲੇ ਟਾਇਰਾਂ ਦੀ ਦੱਸੀ ਜਾਂਦੀ ਹੈ। ਕਿਸਾਨ ਵੀਰ ਦਾ ਨੰਬਰ ਹੈਗਾ ਜੀ ਇਕਿਆਸੀ ਜ਼ੀਰੋ ਤਿਹੱਤਰ ਤੇ ਤਰਤਾਲੀ ਨੌ ਤਰਵੰਜਾ, ਇਕਿਆਸੀ ਜ਼ੀਰੋ ਤਿਹੱਤਰ ਤਰਤਾਲੀ ਨੌ ਤਰਵੰਜਾ ਕਿਸਾਨ ਵੀਰ ਦਾ ਨੰਬਰ ਹੈ ਜੀ, ਜਿਹਤੇ ਤੁਸੀਂ ਫੋਨ ਕਰਕੇ ਤੇ ਇਹ ਟਰੈਕਟਰ ਹੈ ਜਿਹੜਾ ਖਰੀਦ ਸਕਦੇ ਹੋ ਜੀ। ਫਾਰਮਟਰੈਕ ਸੱਠ E P I ਦੋ ਹਜ਼ਾਰ ਤੇਰਾਂ ਮਾਡਲ, ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਸੱਠ ਪੈਸੇ ਪੈਂਹਠ ਪੈਸੇ ਟਾਇਰ ਪਏ ਨੇ ਵੀਰ ਦੇ। ਤੇ ਨੰਬਰ ਕਿਸਾਨ ਵੀਰ ਦਾ ਖੱਟੇ ਅੱਖਰਾਂ ਦੇ ਵਿੱਚ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ। ਜੇਕਰ ਤੁਸੀਂ ਵੀ ਜੇ ਕੋਈ ਆਪਣੇ ਸੰਦ, ਟਰੈਕਟਰ, ਟਰਾਲੀ, ਹੋਰ ਕਿਸੇ ਖੇਤੀਬਾੜੀ ਸੰਦ ਦੀ ਐਡ ਸਾਡੀ YouTube channel ਤੇ ਕਰਾਉਣਾ ਚਾਹੁੰਦੇ ਹੋ ਜੀ ਬਿਲਕੁਲ ਫ੍ਰੀ ਦੇ ਵਿੱਚ, ਤੇ ਐਡ ਕਰਵਾਉਣ ਦੇ ਲਈ ਵੀਰ ਜਿਹੜੀ ਜਾਣਕਾਰੀ ਵੀਡੀਓ ਦੇ ਵਿੱਚ ਲਿਖੀ ਆ ਰਹੀ ਹੈ, ਟਰੈਕਟਰ ਮਾਡਲ, ਪ੍ਰਾਈਸ, ਏਰੀਆ, ਟਾਇਰਾਂ ਦੀ ਕੰਡੀਸ਼ਨ ਤੇ ਇੱਕ ਫੋਨ ਨੰਬਰ, ਇਹ ਸਾਰੀਆਂ ਚੀਜ਼ਾਂ ਲਿਖ ਕੇ ਆਪਦੀ ਮਸ਼ੀਨਰੀ ਦੀਆਂ ਪੰਜ ਤੋਂ ਸੱਤ ਫੋਟੋਆਂ ਖਿੱਚ ਕੇ ਜੀ, ਤੇ ਫੋਨ ਨੂੰ ਟੇਢਾ ਕਰਕੇ ਫੋਟੋਆਂ ਖਿੱਚੀਆਂ ਹੋਣੀਆਂ ਚਾਹੀਦੀਆਂ ਜੀ, ਪੂਰੀਆਂ ਸਾਫ਼ ਫੋਟੋਆਂ ਖਿੱਚ ਕੇ ਤੇ ਆਹ ਜਾਣਕਾਰੀ ਇਹ ਸਾਰਾ ਕੁਝ ਲਿਖ ਕੇ ਤੁਸੀਂ ਮੇਰੇ ਵਟਸਐਪ ਨੰਬਰ ਤੇ ਸੈਂਡ ਕਰ ਦਿਓ ਜੀ। ਮੇਰਾ ਵਟਸਐਪ ਨੰਬਰ ਥੱਲੇ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਸਾਰੇ ਵੀਰ ਨੋਟ ਕਰ ਲੈਣ ਜੀ, ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ, ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ ਸਾਡਾ ਵਟਸਐਪ ਨੰਬਰ ਹੈ ਜੀ। ਤੇ ਇਹ ਤੋਂ ਬਾਅਦ ਤੁਹਾਡੀ ਐਡ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਲਗਾ ਦਿਆਂਗੇ ਜਦੋਂ ਸਾਡੇ ਕੋਲ ਐਡ ਪਹੁੰਚ ਜੂਗੀ। ਕਿਸੇ ਤਰ੍ਹਾਂ ਦਾ ਕੋਈ ਖਰਚਾ ਨਹੀਂ ਲੈਤਾ ਜਾਂਦਾ ਵੀਰ ਐਡ ਲਵਾਉਣ ਦਾ, ਇਹ ਸਭ ਕੁਝ ਫ੍ਰੀ ਕੀਤਾ ਜਾਂਦਾ ਹੈ।
ਅੱਗੇ ਵੀਰ ਜੀ ਤੁਸੀਂ ਬਲੈਰੋ ਗੱਡੀ ਦੇਖ ਰਹੇ ਹੋ, ਜ਼ੈਡ ਐਲ ਐਕਸ ਗੱਡੀ ਹੈ ਵੀਰ ਜੀ ਬਲੈਰੋ ਦੀ, ਦੋ ਹਜ਼ਾਰ ਤੇਰਾਂ ਮਾਡਲ ਹੈ ਵੀਰ। ਪੰਜ ਲੱਖ ਰੁਪਏ ਦੀ ਵੀਰ ਨੇ ਦੀ ਡਿਮਾਂਡ ਰੱਖੀ ਹੈ ਜੀ। ਸੰਗਰੀਆ ਰਾਜਸਥਾਨ ਏਰੀਆ ਵੀਰ ਇਹਨਾਂ ਦਾ, ਤੇ ਟਾਇਰ ਬਿਲਕੁਲ ਨਵੇਂ ਦੱਸੇ ਵੀਰ ਨੇ ਕਿ ਨਵੇਂ ਟਾਇਰਾਂ ਦੀ ਗੱਡੀ ਹੈ ਵੀਰ ਜੀ। ਕਾਗਜ਼ ਵਗੈਰਾ ਦੀ ਵੀਰ ਇੱਕ ਪਰਸੈਂਟ ਦੀ ਵੀ ਕੋਈ ਕਮੀ ਨਹੀਂ, ਸਾਰੇ ਕਾਗਜ਼ ਓਕੇ ਨੇ ਵੀਰ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਗੱਡੀ ਦੇ ਵਿੱਚ, ਪੂਰੀ ਸਾਫ਼ ਗੱਡੀ ਹੈ ਵੀਰ ਮਾਡਲ ਦੇ ਹਿਸਾਬ ਨਾਲ। ਕਿਸਾਨ ਵੀਰ ਦਾ ਨੰਬਰ ਹੈ ਵੀਰ ਉਹ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਛਿਆਨਵੇਂ ਪੂਰਾ ਸੌ ਚੌਂਤੀ ਪੂਰਾ ਚਾਰ ਸੌ, ਛਿਆਨਵੇਂ ਪੂਰਾ ਸੌ ਚੌਂਤੀ ਪੂਰਾ ਚਾਰ ਸੌ ਕਿਸਾਨ ਵੀਰ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕੰਟੈਕਟ ਕਰਕੇ ਵੀਰ ਫੋਨ ਕਰਕੇ ਤੇ ਇਹ ਗੱਡੀ ਖਰੀਦ ਸਕਦੇ ਹੋ। ਤੇ ਵੀਰ ਆਪਣੇ ਚੈਨਲ ਤੇ ਜਿੰਨੀਆਂ ਵੀ ਐਡਾਂ ਲਗਾਈ ਜਾਂਦੀਆਂ ਨੇ, ਉਹਨਾਂ ਐਡਾਂ ਦੇ ਵਿੱਚ ਜਿਹੜੇ ਕਿਸਾਨ ਭਰਾ ਦੇ ਉਹ ਟਰੈਕਟਰ ਹੁੰਦੇ ਆ, ਉਹਨਾਂ ਦਾ ਹੀ ਨੰਬਰ ਦੇ ਕੇ ਐਡ ਲਗਾਈ ਜਾਂਦੀ ਹੈ। ਸਾਡੇ ਚੈਨਲ ਦਾ ਕਿਸੇ ਤਰ੍ਹਾਂ ਦਾ ਕੋਈ ਕਮਿਸ਼ਨ ਨਹੀਂ ਹੁੰਦਾ ਵੀਰ, ਤੇ ਸਭ ਕੁਝ ਫ੍ਰੀ ਕੀਤਾ ਜਾਂਦਾ। ਐਡ ਵੀ ਬਿਲਕੁਲ ਅਸੀਂ ਫ੍ਰੀ ਦੇ ਵਿੱਚ ਲਗਾਈ ਦੀ ਹੈ, ਤੇ ਨਾ ਹੀ ਕੋਈ ਸੰਦ ਵਿਕਣ ਦੇ ਵਿੱਚ ਅਸੀਂ ਕੋਈ ਕਮਿਸ਼ਨ ਲੈਤਾ ਜਾਂਦਾ ਹੈ। ਵੀ ਸਾਡੇ ਚੈਨਲ ਦਾ ਮਕਸਦ ਹੀ ਇਹ ਹੈ ਕਿ ਸਭ ਕੁਝ ਫ੍ਰੀ ਦੇ ਵਿੱਚ ਕੀਤਾ ਜਾਵੇ ਤੇ ਜੋ ਡੀਲਰ ਮੋਟੇ-ਮੋਟੇ ਕਮਿਸ਼ਨ ਲੈਂਦੇ ਨੇ ਉਹਨਾਂ ਤੋਂ ਬਚਿਆ ਜਾਵੇ। ਕਿਸਾਨ ਬੜੇ ਹੀ ਸੌਖੇ ਢੰਗ ਨਾਲ ਆਪਦੇ ਘਰ ਬੈਠੇ ਹੀ ਆਪਣੀ ਜਿਹੜੀ ਚੀਜ਼ ਹੈ ਜੀ ਉਹ ਸਾਡੇ ਚੈਨਲ 'ਤੇ ਐਡ ਪਵਾ ਕੇ ਉਹ ਸੇਲ ਕਰ ਸਕਣ। ਤੇ ਜਿਹੜੇ ਮੇਰੇ ਵੀਰ ਖਰੀਦਦੇ ਨੇ ਉਹ ਵੀ ਸਾਡੇ ਚੈਨਲ ਦੇ ਥਰੂ ਹੀ ਕਿਸਾਨ ਵੀਰਾਂ ਨਾਲ ਗੱਲ ਕਰ ਲੈਂਦੇ ਨੇ, ਤੇ ਉੱਥੇ ਜਾ ਕੇ ਟਰੈਕਟਰ ਵਗੈਰਾ ਉਹ ਦੇਖ ਕੇ ਜੇਕਰ ਉਹਨਾਂ ਨੂੰ ਪਸੰਦ ਆਉਂਦਾ ਤਾਂ ਉਹ ਖਰੀਦ ਲੈਂਦੇ ਨੇ, ਤੇ ਇਹਦੇ ਵਿੱਚ ਵੇਚਣ ਵਾਲੇ ਦਾ ਤੇ ਖਰੀਦਣ ਵਾਲੇ ਦਾ ਦੋਨਾਂ ਦਾ ਹੀ ਫਾਇਦਾ ਹੋ ਜਾਂਦਾ। ਤੇ ਸਾਡੇ ਲਈ ਵੀ ਤੁਸੀਂ ਇੰਨਾ ਹੀ ਕਰਨਾ ਕਿ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ, ਤੇ ਨਾਲ ਹੀ ਚੈਨਲ ਦਾ ਥੱਲੇ ਲਾਲ ਰੰਗ ਦਾ ਬਟਨ ਹੋਊ ਜੀ, ਉਹਨੂੰ ਦਬਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਅੱਗੇ ਤੁਸੀਂ ਦੇਖ ਰਹੇ ਹੋ ਜੀ ਸਵਰਾਜ ਅੱਠ ਸੌ ਪਚਵੰਜਾ ਐਫ ਈ ਟਰੈਟ ਹੈ ਵੀਰ, ਦੋ ਹਜ਼ਾਰ ਤੇ ਅੱਠ ਮਾਡਲ ਹੈ, ਤੇ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ ਡਿਮਾਂਡ ਹੈ ਵੀਰ। ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਵੀਰ ਜੀ, ਏ ਵਨ ਕੰਡੀਸ਼ਨ ਦਾ ਟਰੈਕਟਰ ਹੈ, ਬਹੁਤ ਹੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਵੀਰ ਇਹ ਰੱਖਿਆ ਹੋਇਆ, ਪੂਰਾ ਸਮਾਈ ਨਾਲ ਰੱਖਿਆ ਹੋਇਆ ਟਰੈਕਟਰ ਹੈ ਵੀਰ। ਮਾਨਸਾ ਬੁਢਲਾਡਾ ਏਰੀਆ ਵੀਰ ਇਹਨਾਂ ਦਾ। ਪਚਾਨਵੇਂ ਪੈਸੇ ਟਾਇਰ ਪਏ ਨੇ, ਬਿਲਕੁਲ ਨਵੇਂ ਟਾਇਰ ਪਏ ਨੇ ਵੀਰ, ਐਮ ਆਰ ਐਫ ਦੇ ਟਾਇਰ ਨੇ। ਅਗਲੇ ਟਾਇਰ ਵੀ ਵੀਰ ਜੀ ਪਏ ਨੇ ਸੱਤਰ ਤੋਂ ਅੱਸੀ ਪੈਸੇ, ਤੇ ਪਿਛਲੇ ਟਾਇਰ ਪਏ ਨੇ ਵੀਰ ਜੀ ਪਚਾਨਵੇਂ ਪੈਸੇ। ਇਹ ਥ੍ਰੀ ਸਟਾਰ ਸਵਰਾਜ ਅੱਠ ਸੌ ਪਚਵੰਜਾ ਐਫ ਈ ਟਰੈਕਟਰ ਹੈ ਵੀਰ। ਕਿਸਾਨ ਵੀਰ ਦਾ ਨੰਬਰ ਖੱਟੇ ਅੱਖਰਾਂ ਦੇ ਵਿੱਚ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਜਿਹਦੇ ਤੁਸੀਂ ਫੋਨ ਕਰਕੇ ਤੇ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਸਵਰਾਜ ਅੱਠ ਸੌ ਪਚਵੰਜਾ ਐਫ ਈ ਥ੍ਰੀ ਸਟਾਰ ਟਰੈਕਟਰ ਹੈ ਜੀ, ਤੇ ਦੋ ਹਜ਼ਾਰ ਤੇ ਅੱਠ ਮਾਡਲ ਹੈ ਜੀ। ਦੋ ਹਜ਼ਾਰ ਅੱਠ ਮਾਡਲ ਹੋਣ ਦੇ ਬਾਵਜੂਦ ਵੀ ਟਰੈਕਟਰ ਦੀ ਕੰਡੀਸ਼ਨ ਹੈ ਜਿਹੜੀ ਵੀਰ ਜੀ ਏ ਵਨ ਪਈ ਹੈ, ਏ ਵਨ ਕੰਡੀਸ਼ਨ ਦਾ ਟਰੈਕਟਰ ਹੈ ਜੀ। ਤਿੰਨ ਪੈਂਹਠ ਪ੍ਰਾਈਜ਼ ਮੰਗਿਆ ਜੀ ਵੀਰ ਨੇ, ਤੇ ਮਾਨਸਾ ਵੀਰ ਦਾ ਏਰੀਆ ਜੀ। ਤੇ ਪਿਛਲੇ ਟਾਇਰਾਂ ਦੀ ਜਿਹੜੀ ਕੰਡੀਸ਼ਨ ਹੈ ਵੀਰ ਜੀ ਉਹ ਪਚਾਨਵੇਂ ਪੈਸੇ ਪਈ ਹੈ, ਬਿਲਕੁਲ ਨਵੇਂ ਟਾਇਰ ਪਏ ਨੇ ਜੀ। ਬਹੁਤ ਹੀ ਸੋਹਣੀ ਦਾ ਕੰਡੀਸ਼ਨ ਦਾ ਟਰੈਕਟਰ ਹੈ ਜੀ। ਕਾਗਜ਼ ਵਗੈਰਾ ਸਭ ਕੁਛ ਓਕੇ ਨੇ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਤੁਹਾਨੂੰ ਸਾਰੇ ਟਰੈਕਟਰਾਂ 'ਚ ਦੇਖਣ ਨੂੰ ਨਹੀਂ ਮਿਲੂਗੀ ਜੀ। ਸਾਰੇ ਹੀ ਟਰੈਕਟਰ ਤੁਹਾਨੂੰ ਪ੍ਰੋਪਰ ਤੇ ਤਰੀਕੇ ਦੇ ਚਾਲੂ ਹਾਲਤ ਦੇ ਵਿੱਚ ਮਿਲਣਗੇ ਜੀ। ਅੱਗੇ ਤੁਸੀਂ ਦੇਖ ਰਹੇ ਹੋ ਵੀਰ ਜੀ, ਸੇਮ ਟਰੈਕਟਰ ਹੈ ਜੀ ਇਹ ਪੰਜ ਸੌ ਤਿੰਨ, ਸੇਮ ਪੰਜ ਸੌ ਤਿੰਨ ਟਰੈਕਟਰ ਹੈ ਜੀ, ਦੋ ਹਜ਼ਾਰ ਤੇ ਛੇ ਮਾਡਲ ਟਰੈਕਟਰ ਹੈ ਜੀ ਇਹ। ਇੱਕ ਲੱਖ ਤੇ ਨੱਬੇ ਹਜ਼ਾਰ ਰੁਪਏ ਦੀ ਡਿਮਾਂਡ ਰੱਖੀ ਆ ਵੀਰ ਨੇ, ਜਲਾਲਾਬਾਦ ਵੀਰ ਦਾ ਏਰੀਆ ਜੀ। ਤੇ ਸੱਠ ਪੈਸੇ ਵੀਰ ਦੇ ਟਾਇਰ ਪਏ ਨੇ, ਸੱਠ ਤੋਂ ਪੰਜਾਹ ਪੈਸੇ ਵੀਰ ਦੇ ਅਗਲੇ ਟਾਇਰ ਨੇ। ਪਿਛਲੇ ਟਾਇਰਾਂ ਦੀ ਕੰਡੀਸ਼ਨ ਵੀਰ ਜੀ ਉਹ ਸੱਠ ਪੈਸੇ ਹੈ, ਅਗਲੇ ਟਾਇਰ ਵੀਰ ਦੇ ਅੱਧੇ ਕੁ ਪਏ ਨੇ। ਕੰਡੀਸ਼ਨ ਤੁਹਾਡੇ ਸਾਹਮਣੇ ਵੀਰ, ਮਾਡਲ ਦੇ ਹਿਸਾਬ ਨਾਲ ਟਰੈਕਟਰ ਦੀ ਜਿਹੜੀ ਕੰਡੀਸ਼ਨ ਹੈ ਉਹ ਬਹੁਤ ਵਧੀਆ ਪਈ ਹੈ ਜੀ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਉਹ ਖੱਟੇ ਅੱਖਰਾਂ ਦੇ ਵਿੱਚ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਜਿਹਤੇ ਤੁਸੀਂ ਫੋਨ ਕਰਕੇ ਇਹ ਟਰੈਕਟਰ ਦੀ ਡਿਟੇਲ ਲੈ ਸਕਦੇ ਹੋ। ਟਰੈਕਟਰ ਬਾਰੇ ਹੋਰ ਜੇ ਕੁਝ ਪੁੱਛਣਾ ਸਕਦੇ ਹੋ ਤਾਂ ਵੀਰ ਨੂੰ ਪੁੱਛ ਸਕਦੇ ਹੋ, ਜੇ ਖਰੀਦਣਾ ਚਾਹੁੰਦੇ ਹੋ ਤਾਂ ਉਹਦੇ ਲਈ ਵੀ ਤੁਹਾਨੂੰ ਇਹ ਨੰਬਰ ਦਿੱਤਾ ਹੋਇਆ ਜੀ। ਸੇਮ ਪੰਜ ਸੌ ਤਿੰਨ, ਦੋ ਹਜ਼ਾਰ ਛੇ ਮਾਡਲ, ਇੱਕ ਲੱਖ ਤੇ ਨੱਬੇ ਹਜ਼ਾਰ ਰੁਪਏ ਦੀ ਡਿਮਾਂਡ, ਰੇਟ ਉੱਪਰ ਨੀਚੇ ਹੋ ਸਕਦਾ, ਮੌਕੇ ਤੇ ਤੁਸੀਂ ਕਰ ਸਕਦੇ ਹੋ। ਜਲਾਲਾਬਾਦ ਵੀਰ ਦਾ ਏਰੀਆ ਜੀ, ਸੱਠ ਕੁ ਪੈਸੇ ਪਏ ਨੇ ਵੀਰ ਦੇ ਟਾਇਰ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਤੇ ਤੁਸੀਂ ਫੋਨ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ। ਐਡ ਲਵਾਉਣ ਲਈ ਸਾਡਾ ਨੰਬਰ ਸਾਰੇ ਵੀਰ ਫਿਰ ਤੋਂ ਨੋਟ ਕਰ ਲੈਣ ਜੀ, ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ, ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ ਸਾਡਾ ਐਡ ਲਵਾਉਣ ਲਈ ਨੰਬਰ ਹੈ ਜੀ, ਜਿਹਤੇ ਤੁਸੀਂ ਫੋਟੋਆਂ ਭੇਜ ਕੇ ਤੇ ਜਾਣਕਾਰੀ ਭੇਜ ਕੇ ਐਡ ਲਵਾ ਸਕਦੇ ਹੋ ਬਿਲਕੁਲ ਫ੍ਰੀ ਦੇ ਵਿੱਚ। ਹੁਣ ਜਿਹੜਾ ਵੀਰ ਤੁਸੀਂ ਅੱਗੇ ਇਹ ਹਲ ਦੇਖ ਰਹੇ ਹੋ ਵੀਰ, ਇਹ ਸਪਰਿੰਗਾਂ ਵਾਲੇ ਹਲ ਨੇ, ਪੁਰਾਣੇ ਮਾਡਲ ਦੇ ਹਲ ਨੇ ਵੀਰ। ਦਸ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਰੱਖੀ ਹੈ ਜੀ। ਅੰਮ੍ਰਿਤਸਰ ਏਰੀਆ ਵੀ, ਅਟਾਰੀ ਦੇ ਕੋਲ ਰਹਿ ਗਿਆ ਇਹਨਾਂ ਦਾ ਪਿੰਡ, ਤੇ ਪਚਵੰਜਾ ਪਰਸੈਂਟ ਇਹਦੇ ਵੀਰ ਜੀ ਖੁਰਪੇ ਪਏ ਨੇ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਜਿਹਤੇ ਤੁਸੀਂ ਫੋਨ ਕਰਕੇ ਤੇ ਇਹ ਹਲ ਖਰੀਦ ਸਕਦੇ ਹੋ ਜੀ। ਇਹ ਪੁਰਾਣੇ ਹਲ ਹੈ ਜੀ, ਦਸ ਹਜ਼ਾਰ ਰੁਪਈਆ ਪ੍ਰਾਈਜ਼ ਹੈ ਜੀ। ਅੰਮ੍ਰਿਤਸਰ ਏਰੀਆ ਵੀਰ ਇਹਨਾਂ ਦਾ, ਪਚਵੰਜਾ ਕੁ ਪਰਸੈਂਟ ਖੁਰਪੇ ਪਏ ਨੇ, ਸਪਰਿੰਗਾਂ ਵਾਲੇ ਹਲ ਹੈ ਜੀ। ਨੰਬਰ ਸਕਰੀਨ ਤੇ ਹੈ ਜੀ। ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਨਵੀਂ ਤੇ ਇੰਟਰਸਟਿੰਗ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫੇਰ ਮੁਲਾਕਾਤ ਹੋਊ ਜੀ। ਤਬ ਤੱਕ ਲਈ ਰੱਬ ਰਾਖਾ।